ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਜੀ ਬਾਈ, ਬੱਚੇ ਲੈ ਕੇ ਆਇਆ ਸੇਲ ਵਾਸਤੇ ਤੇ ਬੱਚੇ ਆਪਣੇ ਲਈ ਹੈਗੇ ਆ 6-7 ਸੇਲ ਕਰਨ ਲਈ। ਜਿਹੜੇ ਭਰਾਵਾਂ ਦੇ ਕਾਲ ਆਈ ਸੀਗੀ, ਆਪਾਂ ਉਹਨਾਂ ਨੂੰ ਕਿਹਾ ਸੀਗਾ ਵੀ ਬਾਈ ਬੱਚੇ ਤਿਆਰ ਹੋ ਜਾਣਗੇ 10 ਕੁ ਦਿਨਾਂ ਤੱਕ, ਤੇ ਬੱਚੇ ਤਿਆਰ ਨੇ ਬਾਈ। ਜਿਹੜੇ ਵੀ ਭਰਾ ਨੇ ਲੈਣੇ ਆ, ਕਾਲ ਕਰ ਲਿਓ ਜਲਦ ਤੋਂ ਜਲਦ। ਤੇ ਬਾਅਦ ਚ ਬਾਈ ਸੇਲ ਹੋ ਜਾਂਦੇ ਆ, ਫਿਰ ਭਰਾ ਕਹਿੰਦੇ ਯਾਰ ਬਾਈ ਅਸੀਂ ਲੈਣੇ ਸੀ, ਹਨਾ। ਜਿਹੜੇ ਵੀ ਭਰਾ ਨੇ ਲਾਣੇ ਆ ਫੋਨ ਬਾਈ ਜਲਦ ਤੋਂ ਜਲਦ ਕਰਿਓ, ਠੀਕ ਆ। ਤੇ ਬੱਚੇ ਬਾਈ ਗਰੰਟੀ ਵਾਲੇ ਆ ਤੇ ਨਸਲ ਦੇ ਬੱਚੇ ਆ। ਚਾਰ ਪੰਜ ਬੱਚੇ ਤਾਂ ਬਾਈ ਇਹਨਾਂ 'ਚ ਰਾਜਨ ਵਾਲੇ ਕਬੂਤਰਾਂ ਦੇ ਨੇਗੇ ਤੇ ਦੋ ਆਪਣੇ ਲਾਲ ਚੀਨੇ ਜਿਹੜੇ ਜੋੜ ਕਬੂਤਰ ਨੇ ਉਹਨਾਂ ਦੇ ਨੇ ਬਾਈ। ਬੱਚੇ ਬਾਈ ਪੂਰੇ ਤਿਆਰ ਨੇ। ਹੁਣ ਇਹ ਬਾਹਰ ਕੱਢ ਕੇ ਵੀ ਦਿਖਾ ਦਿੰਨੇ ਬਾਈ, ਬੱਚੇ ਪੂਰੇ ਸੁੱਭਰ ਹੋਏ ਪਏ ਆ ਬੱਚੇ। ਉੱਡਣ ਦੀ ਬਾਈ ਫੁੱਲ ਗਰੰਟੀ ਆ, ਫੁੱਲ। ਆਹ ਬੱਚੇ ਨੇ ਭਰਾਵੋ, ਦੇਖ ਲਓ। ਉੱਡਣ ਦੀ ਬਾਈ ਫੁੱਲ ਗਰੰਟੀ ਆਪਣੀ ਬੱਚਿਆਂ ਦੀ। ਤੇ ਬੱਚੇ ਤੁਸੀਂ ਦੇਖ ਹੀ ਸਕਦੇ ਹੋ, ਪੂਰੇ ਨਸਲ ਦੇ ਬੱਚੇ ਨੇਗੇ। ਜਿਹੜੇ ਵੀ ਭਰਾ ਨੇ ਲੈਣੇ ਆ ਬਾਈ, ਛੇਤੀ ਤੋਂ ਛੇਤੀ ਕਾਲ ਕਰਿਓ, ਹਨਾ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।